Good evening, good evening, good evening. ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ, welcome. ਆਜੋ ਜੀ, ਆਜੋ ਜਲਦੀ। ਸੋ ਅੱਜ ਆਪਾਂ ਮੈਥ ਦੇ ਕੁਝ ਕਨਸੈਪਟ ਆ ਉਹ ਕਰਾਂਗੇ ਜਿਹੜੇ ਆ। ਹਾਂਜੀ, ਗੁੱਡ ਈਵਨਿੰਗ ਜੀ, ਗੁੱਡ ਈਵਨਿੰਗ। ਥੋੜਾ ਜਿਹਾ ਨਾ ਪਤਾ ਨਹੀਂ ਕੀ ਪ੍ਰੋਬਲਮ ਹੈਗੀ ਆ, ਇਸ ਟਾਈਮ ਹੋ ਜਾਂਦੀ ਹੈ ਸਮੱਸਿਆ ਨਾ। ਹਾਂਜੀ, ਅਗਰ ਕੋਈ ਵਿਅਕਤੀ ਰੋਜ਼ਾਨਾ ਕਮਾ 308 ਰੁਪਏ ਤੇ ਨਵੰਬਰ ਮਹੀਨੇ ਵਿੱਚ ਕਿੰਨੇ ਪੈਸੇ ਕਮਾਏਗਾ, ਇਹ ਸਵਾਲ ਆ। ਹੈਗਾ ਇਹ ਸੌਖਾ, ਪਰ ਥੋੜਾ ਜਿਹਾ ਇਹਨੂੰ ਘੁਮਾਇਆ ਗਿਆ। ਇੱਕ ਵਿਅਕਤੀ ਨਵੰਬਰ ਮਹੀਨੇ 'ਚ 308 ਤੇ ਸੌਰੀ, ਇੱਕ ਦਿਨ ਦੇ ਵਿੱਚ 308 ਰੁਪਏ ਕਮਾਉਂਦਾ ਤੇ ਨਵੰਬਰ ਮਹੀਨੇ 'ਚ ਕਿੰਨੇ ਪੈਸੇ ਕਮਾਏਗਾ, ਤਾਂ ਕਿੰਨਾ ਆਨਸਰ ਆਊਗਾ ਇਹਦਾ? ਆਪਣਾ ਇਹ ਸਵਾਲ ਆ। ਕੋਈ ਵੀ ਵਿਅਕਤੀ ਆ, ਉਹ ਇੰਨੇ ਆਪਣਾ ਆਨਸਰ ਕਿੰਨਾ ਆਵੇਗਾ? ਹਾਂਜੀ, ਕਰਕੇ ਦੇਖੋ, ਟਰਾਈ ਕਰੋ ਕਿੰਨਾ ਆਊਗਾ। ਹਾਂਜੀ, ਨਵੰਬਰ ਮਹੀਨੇ 'ਚ ਉਹ ਕਿੰਨੇ ਪੈਸੇ ਕਮਾਊਗਾ? ਡੇਲੀ ਕਮਾਉਂਦਾ ਉਹ 308 ਰੁਪਏ। ਚਲੋ ਆਪਾਂ ਹੋਰ ਸੌਖਾ ਕਰ ਦਿੰਦੇ ਹਾਂ, ਡੇਲੀ ਕਮਾਉਂਦਾ ਉਹ 1000 ਰੁਪਈਆ। ਔਰ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਉਹਦੇ ਦੇ ਕਹਿਣ ਵਾਂਗੂ ਘੰਟੀ ਵਾਲਾ ਵੀ ਦੱਬ ਦਿਓ। ਹਾਂਜੀ, ਇਹਦਾ ਆਪਾਂ ਨੂੰ ਆਨਸਰ ਕੀ ਆ? ਪਲੀਜ਼ ਚੈਨਲ ਸਬਸਕ੍ਰਾਈਬ ਚੈਨਲ ਤੇ ਮੈਥ ਨੂੰ ਸਿੱਖੋ, ਚੈਨਲ ਸਬਸਕ੍ਰਾਈਬ ਕਰੋ। ਹਾਂਜੀ, ਨਵੰਬਰ ਇੱਕ ਵਿਅਕਤੀ ਰੋਜ਼ਾਨਾ ਕਮਾਉਂਦਾ ਹੈ 308, 1308 ਰੁਪਏ, ਨਵੰਬਰ ਮਹੀਨੇ 'ਚ ਕਿੰਨੇ ਪੈਸੇ ਕਮਾਏਗਾ? ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ ਕਿਰਪਾ ਕਰਕੇ। 30,000 ਰੁਪਈਆ। ਦਵਿੰਦਰ ਜੀ ਕਹਿੰਦੇ 30,000 ਰੁਪਈਆ ਕਮਾਊਗਾ ਨਵੰਬਰ ਮਹੀਨੇ 'ਚ। ਪਲੀਜ਼ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ, ਬੱਚਿਆਂ ਨੂੰ ਜ਼ਰੂਰ ਸਪੋਰਟ ਕਰੋ, ਬੱਚਿਆਂ ਨੂੰ ਪ੍ਰਮੋਟ ਕਰੋ, ਇਸ ਚੈਨਲ ਨਾਲ ਜੁੜੇ ਰਹੋ, ਨਾਲ ਬਣੋ ਔਰ ਬੱਚਿਆਂ ਦੀ ਸਪੋਰਟ ਜ਼ਰੂਰ ਕਰੋ, ਬੱਚਿਆਂ ਨੂੰ ਮੋਟੀਵੇਟ ਕਰੋ, ਬੱਚਿਆਂ ਨੂੰ ਉਤਸ਼ਾਹਿਤ ਕਰੋ। ਉਹ ਸਾਰਾ ਕੰਮ ਕਰਨ ਲਈ ਤੁਸੀਂ ਇਸ ਚੈਨਲ ਦੇ ਨਾਲ ਜ਼ਰੂਰ ਜੁੜੋ ਔਰ ਬੱਚਿਆਂ ਦਾ ਨਿਰੰਤਰ ਮਦਦ ਕਰੋ, ਹੈਲਪ ਕਰੋ, ਸਹਿਯੋਗ ਕਰੋ।
ਸੋ ਕਿਰਪਾ ਕਰਕੇ ਇਸ ਚੈਨਲ ਨਾਲ ਜਰੂਰ ਜੁੜਦੇ ਰਹੋ। ਹਾਂਜੀ, ਇੱਕ ਵਿਅਕਤੀ ਹੈ 308 ਰੁਪਏ ਤੇ ਨਵੰਬਰ ਮਹੀਨੇ 'ਚ ਆਪਾਂ ਸਭ ਤੋਂ ਪਹਿਲਾਂ ਨਵੰਬਰ ਮਹੀਨੇ ਦੇ ਦਿਨ ਦੇਖਣੇ ਆ ਕਿੰਨੇ ਆ। ਨਵੰਬਰ ਮਹੀਨੇ 'ਚ ਦਿਨ ਹੁੰਦੇ ਆ 30। ਹੁਣ ਡੇਲੀ ਕਮਾਉਂਦਾ ਉਹ 308 ਰੁਪਏ ਦੇ ਡੇ ਹੁੰਦੇ ਆ 30। ਉਹਨੇ ਪੁੱਛਿਆ ਕਿਹੜਾ ਮਹੀਨਾ? ਨਵੰਬਰ ਆ। ਮਹੀਨੇ 'ਚ ਉਸਨੇ ਪੁੱਛਿਆ ਉਸ ਮਹੀਨੇ ਦੇ ਨਾਲ। ਹਾਂਜੀ, ਹੁਣ ਤੁਹਾਡਾ ਆਨਸਰ 39240 ਸਹੀ ਆ, ਰਾਈਟ ਆਨਸਰ। ਫਿਰ ਆਪਾਂ ਇਹਨੂੰ ਕੱਢਣ ਲਈ ਕੀ ਕਰਨਾ? 308 ਨੂੰ ਨਵੰਬਰ ਮਹੀਨੇ ਦੇ ਦਿਨ ਆ ਜਿਹੜੇ ਉਹਦੇ ਨਾਲ ਗੁਣਾ ਕਰ ਦੇਣੀ ਆ। ਤਾਂ ਡੇਲੀ ਦੇ ਪੈਸੇ ਜਿਹੜੇ ਆ ਗੁਣਾ ਕਰ ਦੋ ਨਵੰਬਰ ਮਹੀਨੇ ਦੇ ਨਾਲ। ਆ 0 ਤਾਂ 0 ਲੱਗ ਹੀ ਜਾਣੀ ਆ। 0 ਗੁਣਾ ਤੁਸੀਂ ਸਿੰਪਲ ਤਰੀਕੇ ਨਾਲ ਵੀ ਕਰ ਸਕਦੇ ਹੋ ਤੇ ਤੁਸੀਂ ਗੁਣਾ ਸਿੱਧੀ ਕਰਕੇ ਵੀ 0 ਪਿੱਛੇ ਲਗਾ ਸਕਦੇ ਹੋ। 8 ਤੀਆ 24, ਹਾਂਜੀ, ਤੇ 9 ਤੇ 3। ਜੇ 0 ਵਾਲੀ ਰਕਮ ਆ ਪਿੱਛੇ 0 ਵੈਸੇ ਵੀ ਆਪਾਂ ਲਾ ਸਕਦੇ ਹਾਂ। ਹਾਂਜੀ, ਇਹ ਆਨਸਰ 200 ਤੇ ਨਵੰਬਰ ਮਹੀਨੇ ਚੋਂ ਪੈਸੇ ਕਮਾਏਗਾ 39,240 ਰੁਪਏ। ਸੋ ਇਹ ਜਦੋਂ ਵੀ ਇਸ ਤਰ੍ਹਾਂ ਦਾ ਸਵਾਲ ਤੁਹਾਨੂੰ ਆਇਆ ਜਾਂ ਆਉਂਦਾ ਗਾ ਵੀ ਇੰਨੇ ਪੈਸੇ ਉਹ ਕਮਾਉਂਦਾ ਤੇ ਜਿਹੜੇ ਮਹੀਨੇ ਦੀ ਉਹ ਪੁੱਛ ਰਿਹਾ ਹੈਗਾ ਉਸੇ ਮਹੀਨੇ ਦਾ ਤੁਸੀਂ ਕੀ ਕਰ ਦੇਣਾ, ਦਿਨ ਕੱਢਣੇ ਆ। ਸਭ ਤੋਂ ਪਹਿਲਾਂ ਆਪਾਂ ਕਾਹਲੀ ਬਿਲਕੁਲ ਵੀ ਨਹੀਂ ਇਹਨਾਂ ਸਵਾਲਾਂ 'ਚ ਕਰਨੀ। ਸਭ ਤੋਂ ਪਹਿਲਾਂ ਆਪਾਂ ਦਿਨ ਕੱਢ ਲੈਣੇ ਆ, ਜਿੰਨੇ ਵੀ ਉਸ ਮਹੀਨੇ 'ਚ ਦਿਨ ਹੋਏ ਉਨੇ ਹੀ ਆਪਾਂ ਉਹਦੇ ਆਨਸਰ ਦੇ ਦੇਣਾ। ਇੱਕ ਸਵਾਲ ਇਹਦੇ ਨਾਲ ਦਾ ਹੋਰ ਕਰ ਦਿਓ। ਇੱਕ ਵਿਅਕਤੀ ਕਮਾਉਂਦਾ ਰੋਜ਼ਾਨਾ ਕਮਾਉਂਦਾ ਹੈਗਾ ਮੰਨ ਲਓ 4000 ਰੁਪਈਆ ਤੇ ਪੈਸੇ ਫਰਵਰੀ ਮਹੀਨੇ 'ਚ ਪੈਸੇ ਕਿੰਨੇ ਕਮਾਏਗਾ? ਆਪਾਂ ਇਹਦਾ ਫਰਵਰੀ ਮਹੀਨੇ ਦਾ ਆਨਸਰ ਦਿਓ ਜੀ। ਇੱਕ ਵਿਅਕਤੀ 4000 ਡੇਲੀ ਕਮਾਉਂਦਾ, ਫਰਵਰੀ ਮਹੀਨੇ 'ਚ ਕਿੰਨੇ ਪੈਸੇ ਕਮਾਏਗਾ? ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੱਚਿਆਂ ਦੀ ਸਪੋਰਟ ਕਰੋ, ਬੱਚਿਆਂ ਨੂੰ ਪ੍ਰਮੋਟ ਕਰੋ। ਹਾਂਜੀ, ਵਰਿੰਦਰ ਕਮਾਏਗਾ, ਅਰਸ਼ ਜੀ ਕਿੰਨੇ ਪੈਸੇ ਕਮਾਏਗਾ? ਹਾਂਜੀ, ਕਿੰਨੇ ਪੈਸੇ ਮਹੀਨੇ ਦੇ ਦਿਨ ਕਿੰਨੇ ਹੁੰਦੇ ਆ? ਫਰਵਰੀ ਮਹੀਨੇ 'ਚ ਦਿਨ ਹੁੰਦੇ ਆ 28। ਕਿੰਨੇ ਪੈਸੇ ਕਮਾਏਗਾ ਜੀ ਫਰਵਰੀ ਮਹੀਨੇ 'ਚ? 4000 ਨੂੰ 28 ਨਾਲ ਗੁਣਾ ਕਰ। ਵਰਿੰਦਰ ਜੀ ਬਹੁਤ ਅੱਛਾ ਆਨਸਰ ਹੈਗਾ ਇਹਦਾ 11,000। ਹਾਂਜੀ, ਹੁਣ ਇਸ ਤਰ੍ਹਾਂ ਦਾ ਇੱਕ ਸਵਾਲ ਇਹ ਆ ਸਕਦਾ ਕਿ ਇੱਕ ਵਿਅਕਤੀ ਜਿਹੜੀ ਮਹੀਨੇ ਦੀ ਤਨਖਾਹ ਹੈਗੀ ਆ 10,000, ਮਹੀਨੇ ਦੀ ਤਨਖਾਹ ਇੱਕ ਵਿਅਕਤੀ ਦੀ 10,000 ਆ ਤੇ ਇੱਕ ਸਾਲ ਵਿੱਚ ਕਿੰਨੇ ਪੈਸੇ ਕਮਾਏ ਉਸਨੇ? ਇੱਕ ਸਾਲ ਵਿੱਚ ਕਿੰਨੇ ਪੈਸੇ ਕਮਾਏ? ਹਾਂਜੀ, ਇੱਕ ਵਿਅਕਤੀ ਦੀ 10,000 ਰੁਪਈਆ ਤਨਖਾਹ ਹੈਗੀ ਆ ਤੇ ਇੱਕ ਸਾਲ ਦੇ ਵਿੱਚ ਉਹ ਵਿਅਕਤੀ ਕਿੰਨੇ ਪੈਸੇ ਕਮਾਏਗਾ? ਹਾਂਜੀ, ਹੁਣ ਆਪਾਂ ਕੀ ਕਰਾਂਗੇ? ਸਾਲ ਦੇ ਵਿੱਚ ਮਹੀਨੇ ਕਿੰਨੇ ਹੁੰਦੇ ਆ ਉਹ ਦੇਖਾਂਗੇ। ਇੱਕ ਮਹੀਨੇ ਦੀ 10,000 ਰੁਪਈਆ ਤਨਖਾਹ ਹੈਗੀ ਆ, ਇੱਕ ਸਾਲ ਦੇ ਵਿੱਚ ਮਹੀਨੇ ਹੁੰਦੇ ਨੇ ਆਪਣੇ ਕੋਲ 12। ਇੱਕ ਮਹੀਨੇ ਦੀ ਤਨਖਾਹ ਉਹਦੀ ਹੈਗੀ ਆ 10,000 ਤੇ ਸਾਲ ਦੇ ਮਹੀਨੇ ਆ 12। ਤਾਂ ਫਿਰ ਆਪਾਂ ਕੀ ਕਰਾਂਗੇ? ਇਹਨੂੰ ਆਪਾਂ 12 ਦੇ ਨਾਲ ਗੁਣਾ ਕਰ ਦਿਆਂਗੇ। ਹੁਣ ਇਦਾਂ ਜਦੋਂ 10,000 ਹੈਗਾ ਪਿਛਲੇ ਪਾਸੇ ਤੇ ਸਾਨੂੰ ਸਿੱਧੀ ਗੁਣਾ, ਹਾਂਜੀ, ਇਹ ਕਿੰਨੀ ਬਣ ਗਈ? 12, 10,000 ਗੁਣਾ 12। ਹੁਣ ਇਹਦਾ ਆਨਸਰ ਸਿੱਧਾ ਜਿਹਾ ਲੱਗ ਜਾਣਾ ਆ। ਇਹਨੂੰ 12 ਏਕਮ 12, ਜਿੰਨੀਆਂ ਜ਼ੀਰੋਆਂ ਪਿੱਛੇ 1 2 3 4, ਉਨੀਆਂ ਜ਼ੀਰੋਆਂ ਪਿੱਛੇ ਲਾ ਦਿਓ। ਕਿੰਨੇ ਬਣ ਗਏ ਜੀ? ਇਹਨੂੰ ਪੜ੍ਹ ਕੇ ਦੇਖੋ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, 1,20,000 ਰੁਪਈਆ ਉਹ ਸਾਲਾਨਾ ਕਮਾਵੇਗਾ। 1,20,000 ਰੁਪਈਆ ਉਹ ਸਾਲਾਨਾ ਕਮਾਈ ਕਰੇਗਾ। ਹੁਣ ਇੱਕ ਸਾਈਕਲ ਦੀ ਕੀਮਤ, ਹੁਣ ਆਪਾਂ ਇੱਕ ਇਦਾਂ ਦਾ ਸਵਾਲ, ਇੱਕ ਹੋਰ ਸਵਾਲ ਆ ਜਾਂਦਾ ਹੁੰਦਾ, ਇੱਕ ਸਾਈਕਲ ਦੀ ਕੀਮਤ ਹੈਗੀ ਆ, ਇੱਕ ਸਾਈਕਲ ਦੀ ਕੀਮਤ 40 ਸਾਈਕਲ ਕਿੰਨੇ ਦੇ ਆਉਣਗੇ? ਇੱਕ ਸਾਈਕਲ ਦੀ 40 ਸਾਈਕਲ ਖਰੀਦਣੇ ਆ। ਹਾਂਜੀ, 40 30 30,000 ਦਾ ਇੱਕ ਸਾਈਕਲ ਆ, 40। ਹਾਂਜੀ, ਜਦੋਂ ਇਸ ਤਰ੍ਹਾਂ ਦੇ ਸਵਾਲ ਆਉਣਗੇ ਤੁਹਾਡੇ ਕੋਲ, ਇਹ ਸਿੱਧੀ ਗੁਣ ਤਾਂ ਹਜ਼ਾਰ 3 ਗੁਣਾ 40, ਆਨਸਰ ਠੀਕ ਹੈ 12,000, 12 ਤੁਹਾਡਾ 1,20,000। ਇਹ ਸੇਮ ਪੈਟਰਨ ਦਾ ਕਿ ਇੱਕ ਰਕਮ ਕਿੰਨੇ ਦੀ ਬਣੀ, ਇੱਕ ਸਾਈਕਲ ਕਿੰਨੇ ਦਾ ਖਰੀਦਿਆ, ਇੱਕ ਬੱਸ ਦੀ ਕੀਮਤ ਕਿੰਨੀ ਆ, ਇੱਕ ਜਹਾਜ਼ ਦੀ ਕੀਮਤ ਕਿੰਨੀ ਆ, ਉਸ ਤਰ੍ਹਾਂ ਦੇ 10 ਜਹਾਜ਼ ਖਰੀਦਾਂਗੇ ਤਾਂ ਇਹ ਜਸਟ ਗੁਣਾ ਦੇ ਸਵਾਲ ਹੀ ਹੁੰਦੇ ਨੇ। ਸੋ ਅੱਗੇ ਚੱਲਦੇ ਹਾਂ ਆਪਾਂ। ਸਮਝ ਲੱਗ ਗਿਆ ਜੀ? ਔਰ ਇੱਕ ਬਕਸੇ ਵਿੱਚ ਅਗਰ ਇੱਕ ਬਕਸੇ ਵਿੱਚ ਇੱਕ ਬਕਸਾ ਹੈਗਾ, ਇਸ ਬਕਸੇ 'ਚ ਅਗਰ 5500 ਟਾਈਲ ਆਉਂਦੀ ਆ, ਇੱਕ ਬਕਸੇ ਵਿੱਚ 500 ਟਾਈਲ ਆ ਗਈ, ਤਾਂ ਅਗਰ ਇਸ ਤਰ੍ਹਾਂ ਦੇ 500 ਬਕਸੇ ਹੋਰ ਹੋਣ, ਇੱਕ ਬਕਸੇ 'ਚ 5 ਟਾਈਲਾਂ ਨੇ ਔਰ ਅਗਰ ਬਕਸੇ ਹੋਣ 500, ਤਾਂ ਇੱਕ ਬਕਸੇ 'ਚ ਹੋਈ ਕਿੰਨੀ ਟਾਈਲ? ਇੱਕ ਬਕਸੇ ਵਿੱਚ ਬਰਾਬਰ ਨੇ 500 ਟਾਈਲਾਂ ਨੇ। ਚਲੋ ਬਕਸੇ ਵੀ 500 ਆ ਤੇ ਟਾਈਲਾਂ ਵੀ 500 ਆ, ਕੁੱਲ ਕਿੰਨੀਆਂ ਟਾਈਲਾਂ ਹੋਣਗੀਆਂ? ਜਿਨ੍ਹਾਂ ਨੇ ਸਤਿਕਾਰਯੋਗ ਸ਼ਖਸੀਅਤਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰੋ। ਹਾਂਜੀ, 25,000, ਵੈਰੀ ਗੁੱਡ, ਬਹੁਤ ਅੱਛੇ, ਗੁੱਡ। ਅਗਲਾ ਸਵਾਲ ਹੈਗਾ ਜੀ ਆਪਣੇ ਕੋਲ। ਹਾਂਜੀ, ਇਹਨੂੰ ਵੀ ਕੀ ਕਰਾਂ? 500 ਗੁਣਾ 500, ਬਸ 500 500, 25,000, ਰਾਈਟ, ਵੈਰੀ ਗੁੱਡ। ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਨੂੰ 98 ਨਾਲ ਗੁਣਾ ਕਰੋ। ਸਿੱਧਾ ਸਵਾਲ ਹੀ ਪਾ ਦਿੱਤਾ। ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਨੂੰ 98 ਨਾਲ ਗੁਣਾ ਕਰੋ, ਸਿੱਧਾ ਸਵਾਲ ਹੈ। ਹੁਣ ਆਪਾਂ ਨੂੰ ਸਵਾਲ ਸਿੱਧਾ ਲੱਗਦਾ, ਪਰ ਆਪਾਂ ਨੂੰ ਸਭ ਤੋਂ ਪਹਿਲਾਂ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਪਤਾ ਹੋਣੀ ਚਾਹੀਦੀ ਹੈ, ਫਿਰ ਆਪਣਾ ਸਵਾਲ ਨਿਕਲੇਗਾ। ਸੋ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੁੰਦੀ ਆ? ਪਹਿਲਾਂ ਹਾਂਜੀ ਬਿਲਕੁਲ, ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੋਈ 1000, ਤਾਂ ਇਹ ਹੋ ਗਈ ਚਾਰ ਅੰਕਾਂ ਦੀ, ਤੇ 98 ਨਾਲ ਗੁਣਾ ਕਰਨੀ ਆ ਤਾਂ 98 ਗੁਣਾ, ਤਾਂ ਆਨਸਰ ਤੁਹਾਡੇ ਵਾਲਾ ਰਾਈਟ ਹੈ। ਦਵਿੰਦਰ ਜੀ, ਬਰਿੰਦਰ ਜੀ, ਬਹੁਤ ਅੱਛਾ ਆਨਸਰ, 98,000 ਆਪਣਾ ਆਨਸਰ ਆ ਗਿਆ। ਸੋ ਇਸ ਤਰ੍ਹਾਂ ਦੇ ਜਿਹੜੇ ਗੁਣਾ ਦੇ ਸਵਾਲ ਆ ਉਹ ਪਾਏ ਜਾਂਦੇ ਆ। ਸੋ ਉਹਨੂੰ ਆਪਾਂ ਬਹੁਤ ਧਿਆਨ ਨਾਲ, ਧਿਆਨਪੂਰਵਕ ਜਿਹੜਾ ਕਰਨਾ ਹੈਗਾ, ਠੀਕ ਹੈ ਜੀ। ਤੇ ਅਗਰ ਤੁਹਾਨੂੰ ਕੋਈ ਵੀ ਸਵਾਲ ਇਸ ਤਰ੍ਹਾਂ ਦਾ ਆਵੇ, ਉਹਨੂੰ ਮਿੰਟੋ ਮਿੰਟੀ ਕਰਕੇ ਤੁਸੀਂ ਆਪਣਾ ਪੇਪਰ ਹੱਲ ਕਰ ਸਕਦੇ ਹੋ। ਇੱਕ ਕਾਰਖਾਨੇ ਵਿੱਚ ਇੱਕ ਦਿਨ ਵਿੱਚ 5000 ਟੌਫੀਆਂ ਬਣਦੀਆਂ ਨੇ ਤੇ 19 ਦਿਨਾਂ ਵਿੱਚ ਕਿੰਨੀਆਂ ਟੌਫੀਆਂ ਬਣਨਗੀਆਂ? ਹਾਂਜੀ, ਇਸ ਤਰ੍ਹਾਂ ਦਾ ਸਵਾਲ ਵੀ ਆ ਸਕਦਾ। ਇੱਕ ਚ ਖਾਨੇ 'ਚ ਟੌਫੀਆਂ ਬਣਦੀਆਂ ਇੱਕ ਦਿਨ 'ਚ, ਟੌਫੀਆਂ ਇੱਕ ਦਿਨ, ਟਾਫੀਆਂ ਇੱਕ ਦਿਨ ਵਿੱਚ ਬਣਦੀਆਂ ਕਿੰਨੀਆਂ? ਬਰਾਬਰ 5000। ਇੱਕ ਕਾਰਖਾਨੇ 'ਚ 5000 ਟੌਫੀ ਬਣਦੀ ਆ ਤੇ 19 ਦਿਨਾਂ 'ਚ ਕਿੰਨੀਆਂ ਬਣਨਗੀਆਂ? ਇਹਦਾ ਕੀ ਕਰਾਂਗੇ ਆਪਾਂ? ਇੱਕ ਦਿਨ 'ਚ ਟੌਫੀ ਬਣਦੀ ਆ 5000, 19 ਦਿਨਾਂ ਦੇ ਵਿੱਚ ਟੌਫੀਆਂ ਪੁੱਛੀਆਂ ਗਈਆਂ ਤਾਂ ਕਿੰਨੀਆਂ ਬਣਨਗੀਆਂ ਜੀ? ਹਾਂਜੀ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਹਾਂਜੀ ਵਰਿੰਦਰ ਜੀ, ਕਿੰਨੀਆਂ ਬਣਨਗੀਆਂ ਜੀ? ਇੱਕ ਦਿਨ 'ਚ 5000 ਟੌਫੀ ਬਣਦੀ ਹੈ, 19 5 95,000। ਬਹੁਤ ਅੱਛੇ, ਸਿੱਧਾ ਹੀ ਕਰ ਦੇਣਾ, ਬਹੁਤ ਅੱਛੇ, ਵੈਰੀ ਗੁੱਡ। ਇਸੇ ਤਰੀਕੇ ਨਾਲ ਹੀ ਆਪਣਾ ਕੈਲਕੂਲੇਸ਼ਨ ਫਾਸਟ ਹੋਣੀ ਆ। ਜਿਹੜਾ ਮੈਥ ਹੈਗਾ ਉਹਦਾ ਇੱਕੋ ਇੱਕ ਖਾਸ ਗੱਲ ਇਹ ਹੁੰਦੀ ਆ ਕਿ ਜਿੰਨੀ ਇਹਦੀ ਪ੍ਰੈਕਟਿਸ ਕਰੀ ਜਾਵਾਂਗੇ ਰੋਜ਼, ਚਾਹੇ ਆਪਾਂ ਨੂੰ ਸਵਾਲ ਆਉਂਦੇ ਆ ਚਾਹੇ ਆਪਾਂ ਨੂੰ ਨਹੀਂ ਆਉਂਦੇ, ਬਟ ਇਹਦੀ ਪ੍ਰੈਕਟਿਸ ਕਰਾਂਗੇ ਤਾਂ ਉਹ ਸਵਾਲ ਬਹੁਤ ਜ਼ਿਆਦਾ ਵਧੀਆ ਹੋ ਜਾਣਗੇ। ਤਾਂ ਹੁਣ ਇਸ ਤਰ੍ਹਾਂ ਦਾ ਇੱਕ ਸਵਾਲ ਹੋਰ ਆ। ਇੱਕ ਵਿਅਕਤੀ ਆ ਜਿਹੜਾ ਇੱਕ ਟਰੱਕ ਵਿੱਚ, ਇੱਕ ਵਿਅਕਤੀ ਇੱਕ ਟਰੱਕ ਵਿੱਚ ਇੱਕ ਘੰਟੇ ਵਿੱਚ, ਟਰੱਕ ਵਿੱਚ ਇੱਕ ਘੰਟੇ ਵਿੱਚ ਕਿੰਨੀਆਂ ਇੱਟਾਂ ਭਰਦਾ? 12,000। ਇੱਕ ਟਰੱਕ 'ਚ ਇੱਕ ਘੰਟੇ 'ਚ 12,000 ਇੱਟਾਂ ਭਰੀਆਂ ਜਾਂਦੀਆਂ, ਹਨਾ ਜੀ। ਤੇ ਹੁਣ ਇਦਾਂ ਦਾ ਸਵਾਲ ਆ ਸਕਦਾ ਹੈ, ਇੱਕ ਘੰਟੇ 'ਚ 12,000 ਇੱਟਾਂ ਭਰੀਆਂ ਜਾਂਦੀਆਂ ਤਾਂ 19 ਤੇ 24 ਘੰਟਿਆਂ 'ਚ ਕਿੰਨੀਆਂ ਭਰੀਆਂ ਜਾਣਗੀਆਂ? 24 ਘੰਟਿਆਂ ਵਿੱਚ ਕਿੰਨੀਆਂ ਇੱਟਾਂ ਭਰੀਆਂ ਜਾਣਗੀਆਂ? 24 ਘੰਟੇ ਇੱਕ ਟਰੱਕ ਵਿੱਚ ਇੱਕ ਘੰਟੇ ਵਿੱਚ 12,000 ਇੱਟਾਂ ਭਰੀਆਂ ਜਾਂਦੀਆਂ, 24 ਘੰਟੇ ਵਿੱਚ ਕਿੰਨੀਆਂ ਇੱਟਾਂ ਭਰੀਆਂ ਜਾਣਗੀਆਂ? ਸੇਮ ਪੈਟਰਨ, ਸੇਮ ਸਵਾਲ ਆ, ਚਾਹੇ ਇੱਟਾਂ ਆ ਜਾਣ, ਚਾਹੇ ਡੱਬੇ ਆ ਜਾਣ, ਚਾਹੇ ਘੰਟੇ ਆ ਜਾਣ, ਚਾਹੇ ਮਹੀਨੇ ਆ ਜਾਣ, ਚਾਹੇ ਸਾਲ ਆ ਜਾਣ, ਤਾਂ ਉਹਦੇ ਵਿੱਚ ਜਸਟ ਅਸੀਂ ਗੁਣਾ ਹੀ ਕਰਨੀ ਹੁੰਦੀ ਆ। ਜਦੋਂ ਅਸੀਂ ਗੁਣਾ ਕਰ ਦਿੰਦੇ ਆ ਤਾਂ ਜਿਹੜਾ ਸਾਡਾ ਸਵਾਲ ਆ ਉਹ ਸ਼ਾਰਟ ਆਊਟ ਹੋ ਜਾਂਦਾ, ਸੋਲਵ ਹੋ ਜਾਂਦਾ। ਹੁਣ ਇਹਦੇ 'ਚ ਇੱਕ ਘੰਟੇ 'ਚ 12,000 ਇੱਟ ਕੱਢਦਾ ਉਹ, ਤੇ 24 ਘੰਟਿਆਂ 'ਚ ਕਿੰਨੀਆਂ ਇੱਟਾਂ ਕੱਢਣਗੇ? 12,000 ਗੁਣਾ 24 ਕਰ ਦਿਓ। ਠੀਕ ਹੈ ਜੀ, ਸਿੱਧੀ ਗੁਣਾ ਕਰਨੀ ਆ ਸਿੱਧੀ ਕਰ ਦਿਓ, ਨਹੀਂ ਤੁਸੀਂ ਜਿਵੇਂ ਤੁਹਾਨੂੰ ਆਉਂਦੀ ਹੈਗੀ ਆ ਉਸ ਤਰੀਕੇ ਨਾਲ ਕਰ ਦਿਓ। ਬਾਹਰੋਂ 4 ਦੂਣੀ 8 ਤੇ 4 48 ਹੋ ਗਿਆ ਜੀ। ਬਾਹਰੋਂ ਚੌਕ 48, ਤਾਂ ਗੁਣਾ ਪਾਓ, ਫੇਰ 0, ਫੇਰ 0, ਫੇਰ 0, ਤਿੰਨ ਜ਼ੀਰੋਆਂ ਲਾ ਕੇ 4 ਤੇ 2, ਸਿੱਧਾ ਜਿਹਾ ਆਨਸਰ ਲੱਗ ਜੂਗਾ। ਸੋ ਇਸ ਕਰਕੇ ਹਾਂਜੀ 8 8 2। ਸੋ ਇਸ ਤਰੀਕੇ ਨਾਲ ਤੁਹਾਡਾ ਜਿਹੜਾ ਆਨਸਰ ਆ ਉਹ ਨਿਕਲ ਆਉਣਾ। ਸੋ ਇਸ ਕਰਕੇ 24 ਨੂੰ 12,000 ਨਾਲ ਗੁਣਾ ਕਰ ਦਿਓ। ਹਾਂਜੀ, ਬਿਲਕੁਲ ਠੀਕ ਆਨਸਰ, ਰਾਈਟ ਆਨਸਰ ਵਰਿੰਦਰ ਜੀ। ਸੋ ਇਸ ਤਰ੍ਹਾਂ ਦੇ ਜਿਹੜੇ ਸਵਾਲ ਆ ਤੁਹਾਨੂੰ ਇਹ ਹੁੰਦੇ ਕਾਹਦੇ ਆ? ਇਹ ਜਸਟ ਇੱਕ ਗੁਣਾ ਦੇ ਸਵਾਲ ਹੁੰਦੇ ਆ, ਬਟ ਇਹਨੂੰ ਘੁਮਾਇਆ ਇਸ ਤਰੀਕੇ ਨਾਲ ਜਾਂਦਾ ਕਿ ਅਗਲਾ ਬੱਚਾ ਕਨਫਿਊਜ਼ ਹੋ ਜਾਵੇ। ਆਪਾਂ ਕਨਫਿਊਜ਼ ਨਹੀਂ ਹੋਣਾ। ਹਾਂਜੀ, 24 ਘੰਟੇ। ਹੁਣ ਦੇਖੋ ਇੱਕ ਸਵਾਲ ਹੋਰ ਆ। ਇੱਕ ਦੁਕਾਨਦਾਰ ਇੱਕ ਮੋਬਾਈਲ ਫੋਨ ਵੇਚਦਾ, ਇੱਕ ਦੁਕਾਨਦਾਰ ਇੱਕ ਮੋਬਾਈਲ ਫੋਨ ਵੇਚਦਾ ਗਾ ਮੰਨ ਲਓ 5040 ਰੁਪਏ ਦਾ। 19 ਮੋਬਾਈਲ ਫੋਨ ਕਿੰਨੇ ਦੇ ਵੇਚੇਗਾ? 19 ਮੋਬਾਈਲ ਫੋਨ ਕਿੰਨੇ ਦੇ ਵੇਚੇਗਾ? ਹਾਂਜੀ ਵਰਿੰਦਰ ਜੀ। ਇੱਕ ਦੁਕਾਨਦਾਰ ਨੇ ਇੱਕ ਮੋਬਾਈਲ ਵੇਚਿਆ 5040 ਰੁਪਏ ਦਾ, 19 ਮੋਬਾਈਲ ਕਿੰਨੇ ਦੇ ਵੇਚੇਗਾ? ਹਾਂਜੀ, 19 ਮੋਬਾਈਲ। ਹਾਂ ਰਾਈਟ, ਇਹਨੂੰ ਵੀ ਆਪਾਂ ਸਿੱਧਾ ਜਿਹਾ ਗੁਣਾ ਕਰ ਦੇਣੀ ਆ, ਗੁਣਾ 95 ਕਰ ਦੇਣੀ ਆ, ਤਾਂ ਤੁਹਾਡੇ ਵਾਲਾ ਆਨਸਰ ਰਾਈਟ ਹੈਗਾ। ਤਾਂ ਇਹ ਆਨਸਰ ਆ ਜਾਣਾ 95760, ਰਾਈਟ ਆਨਸਰ ਆ ਤੁਹਾਡਾ। ਠੀਕ ਹੈ ਜੀ। ਅਗਲੇ ਪਾਸੇ ਇੱਕ ਸਵਾਲ ਹੋਰ ਆ ਜਾਓ। ਹੁਣ ਆਪਾਂ ਕਰਦੇ ਹਾਂ ਇਹ ਸਵਾਲ ਥੋੜ੍ਹਾ ਜਿਹਾ ਸਮਝਣ ਵਾਲਾ। ਸਮਝਣ ਵਾਲਾ ਕਿਵੇਂ ਆ ਕਿ ਇਹਨੂੰ ਜੇ ਅਸੀਂ ਦਿਮਾਗ ਨਾਲ ਸਮਝਾਂਗੇ ਤਾਂ ਫਿਰ ਇਹ ਮਿੰਟੋ ਮਿੰਟ ਹੀ ਨਿਕਲ ਜੂਗਾ। 24 ਘੰਟੇ, 24 ਘੰਟੇ ਵਿੱਚ, 24 ਘੰਟਿਆਂ ਵਿੱਚ ਕਿੰਨੇ ਸੈਕਿੰਡ ਹੁੰਦੇ ਆ? 24 ਘੰਟਿਆਂ ਵਿੱਚ ਕਿੰਨੇ ਸੈਕਿੰਡ ਹੁੰਦੇ ਹਨ? ਸੌਖਾ ਜਿਹਾ ਸਵਾਲ ਆ ਫੇਰ, 24 ਘੰਟਿਆਂ ਵਿੱਚ ਕਿੰਨੇ ਸੈਕਿੰਡ ਹੁੰਦੇ ਆ? ਪਰ ਦਿਮਾਗ ਲਾਉਣਾ ਪੈਣਾ। ਸੋ ਇਸ ਨੂੰ ਕਰਨ ਤੋਂ ਪਹਿਲਾਂ ਪੂਰਾ ਸਮਝੋ ਰਕਮ ਨੂੰ। 24 ਘੰਟਿਆਂ ਵਿੱਚ ਸੈਕਿੰਡ ਕਿੰਨੇ ਹੁੰਦੇ ਆ? ਹੁਣ ਪਹਿਲਾਂ ਘੰਟੇ ਆ, ਘੰਟਿਆਂ ਦੇ ਵਿੱਚ ਮਿੰਟ ਹੁੰਦੇ ਆ, ਮਿੰਟਾਂ 'ਚ ਸੈਕਿੰਡ ਹੁੰਦੇ ਆ। ਸੋ ਇਸ ਕਰਕੇ ਸਾਨੂੰ ਪਹਿਲਾਂ ਇਹ ਦੇਖਣਾ ਪਊਗਾ ਵੀ ਇੱਕ ਘੰਟੇ 'ਚ ਸੈਕਿੰਡ ਕਿੰਨੇ ਹੁੰਦੇ ਨੇ। ਹਾਂਜੀ, ਇੱਕ ਮਿੰਟ ਵਿੱਚ, ਇੱਕ ਮਿੰਟ 'ਚ ਕਿੰਨੇ ਸੈਕਿੰਡ ਹੁੰਦੇ ਆ? ਇੱਕ ਮਿੰਟ ਬਰਾਬਰ 60 ਸੈਕਿੰਡ। ਤਾਂ ਇਹਦਾ ਮਤਲਬ 24, 1 ਮਿੰਟ ਦੇ 60 ਸੈਕਿੰਡ, 60 ਮਿੰਟਾਂ ਦਾ 1 ਘੰਟਾ।
ਘੰਟਾ ਕਾਹਦੇ ਬਰਾਬਰ ਹੁੰਦਾ? 60 ਸੈਕਿੰਡ ਦਾ। ਇਹਦਾ ਮਤਲਬ ਕੀ ਹੋਇਆ ਕਿ ਇਹਨਾਂ ਦੋਨਾਂ ਨੂੰ ਆਪਸ ਵਿੱਚ ਗੁਣਾ ਕਰਾਂਗੇ ਤਾਂ 1 ਘੰਟੇ ਦੇ ਸੈਕਿੰਡ ਆ ਜਾਣਗੇ। 1 ਮਿੰਟ 'ਚ ਕਿੰਨੇ ਸੈਕਿੰਡ ਆ ਜੀ? 60। 60 ਘੰਟਾ, 60, 1 ਘੰਟਾ ਕਾਹਦੇ ਬਰਾਬਰ ਹੁੰਦਾ? 60 ਮਿੰਟ ਦੇ, ਹਨਾ ਜੀ? 1 ਘੰਟਾ, 1 ਘੰਟਾ ਬਰਾਬਰ 60 ਮਿੰਟ, 1 ਮਿੰਟ ਬਰਾਬਰ 60 ਸੈਕਿੰਡ, 1 ਘੰਟਾ ਬਰਾਬਰ 60 ਮਿੰਟ। ਇੱਥੇ 1 ਘੰਟਾ ਕਰ ਲਿਓ, ਕਈ ਵਾਰੀ ਭੁੱਲ ਜਾਂਦਾ ਬੰਦਾ। 1 ਘੰਟਾ ਬਰਾਬਰ 60 ਮਿੰਟ। ਹੁਣ ਸੈਕਿੰਡ ਕਿੰਨੇ ਹੋਏ? ਫਿਰ ਇਹਨੂੰ ਦੋਨਾਂ ਨੂੰ ਪਹਿਲਾਂ ਆਪਸ ਵਿੱਚ ਗੁਣਾ ਕਰੋ, ਸੈਕਿੰਡ ਹੋਏ 3600। ਹਾਂਜੀ, ਬਹੁਤ ਅੱਛੇ। 3600 ਨੂੰ ਕਰਾਂਗੇ ਹੁਣ 24 ਘੰਟਿਆਂ ਨਾਲ ਗੁਣਾ ਕਰਕੇ ਦੇਖੋ ਜੀ, 3600 ਗੁਣਾ 24 ਕਿੰਨਾ ਤੁਹਾਡੇ ਵਾਲਾ ਆਨਸਰ? ਤੁਸੀਂ ਲਿਖਿਆ 86,400 ਸੈਕਿੰਡ। 24 ਘੰਟਿਆਂ 'ਚ 86,400 ਸੈਕਿੰਡ। ਇਹਨੂੰ ਆਪਾਂ ਗੁਣਾ ਕਰ ਦਿਓ, ਸਿੱਧੀ ਜੀ ਗੁਣਾ ਕਰਨੀ ਹੈ, ਸਿੱਧੀ ਕਰ ਦਿਓ, 36 ਗੁਣਾ 24 ਕਰ ਦਿਓ, ਹੈ ਨਾ ਜੀ? 3600 ਹੁੰਦਾ, ਆਪਾਂ ਸਿੱਧਾ ਜ਼ੀਰੋਆਂ ਮਗਰ ਬਾਅਦ ਚ ਲਾ ਲਾਂਗੇ। 6 ਚੌਕਾ 24, 12 ਤੇ 2 14। ਹੁਣ ਇਹਨੂੰ ਗੁਣਾ ਕਰ ਦਿਓ, 6 ਦੂਣੀ 12, 3 ਤੇ 6 ਤੇ 1 7, 4 6 8। ਹਾਂਜੀ, ਬਿਲਕੁਲ ਬਰਿੰਦਰ ਜੀ, you are right, ਤੁਹਾਡਾ ਆਨਸਰ ਬਹੁਤ ਜ਼ਿਆਦਾ ਇਫੈਕਟਿਵ ਹੈ। ਹੁਣ ਇੱਕ ਸਵਾਲ ਹੋਰ ਹੈ ਇਸ ਰਕਮ ਦਾ, ਇਸ ਤੋਂ ਬਾਅਦ ਆਪਣੀ ਇਹ ਅਭਿਆਸ ਸਾਰੀ ਕੰਪਲੀਟ ਹੋ ਜਾਣੀ ਆ। ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਵੱਡੀ ਸੰਖਿਆ ਨੂੰ 90 ਨਾਲ ਗੁਣਾ ਕਰੋ, ਨਾਲ ਗੁਣਾ ਕਰੋ। ਹਾਂਜੀ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਬਾਰ-ਬਾਰ ਬੇਨਤੀ ਇਸ ਕਰਕੇ ਕਰਦੇ ਹਾਂ ਕਿ ਬੱਚਿਆਂ ਦੀ ਸਪੋਰਟ ਕਰ ਸਕੋ ਤੁਸੀਂ। ਹਾਂਜੀ, ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਨੂੰ ਵਰਿੰਦਰ ਜੀ ਕਿੰਨੇ 90 ਨਾਲ ਗੁਣਾ ਕਰਾਂਗੇ ਆਪਾਂ ਤਾਂ ਕਿੰਨਾ ਆਨਸਰ ਆਊਗਾ? ਤਿੰਨ ਅੰਕਾਂ ਦੀ ਪਹਿਲਾਂ ਸਭ ਤੋਂ ਵੱਡੀ ਸੰਖਿਆ ਕਿਹੜੀ ਹੁੰਦੀ ਆ ਉਹ ਦੇਖਣਾ ਪਊਗਾ। ਤਿੰਨਾਂ ਅੰਕਾਂ ਦੀ ਹੋਵੇ ਤੇ ਵੱਡੀ ਤੋਂ ਵੱਡੀ ਹੋਵੇ। ਹਾਂਜੀ, ਕਿਹੜੀ ਸੰਖਿਆ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਹੁੰਦੀ ਆ ਉਹ ਆਪਾਂ ਕੱਢਦੇ ਹਾਂ ਜੀ। ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੁੰਦੀ ਆ 3 9। ਤਾਂ ਉਹਨੇ ਕੀ ਕਿਹਾ ਵੀ 90 ਨਾਲ ਗੁਣਾ ਕਰ ਦਿਓ, 3 9 ਗੁਣਾ 90। ਹਾਂਜੀ, ਇਹਨੂੰ ਗੁਣਾ ਕਰ ਦਿਓ ਜੀ। ਤਾਂ ਹੁਣ ਜਿਹੜੀ 0 ਆ ਇਹਨੂੰ 0 ਨੂੰ ਛੱਡ ਦਿਓ, ਸਿੱਧੀ ਗੁਣਾ 9 ਨਾਲ ਇਹਨੂੰ ਕਰ ਦਿਓ। 9 ਨਾਮ ਨਾਮ 81, 1 ਲਾ ਦਿਓ, ਫਿਰ ਨਾਮ ਨਾਮ 81, 81। ਜੀ, ਇਸ ਤਰ੍ਹਾਂ ਦੇ ਜਿਹੜੇ ਸਵਾਲ ਹੈਗੇ ਆ। ਹਾਂ, ਵੀਡੀਓ ਨੈਟਵਰਕ ਕਰਕੇ ਰੁਕ ਗਈ ਸੀ ਬੇਟਾ।
ਪ੍ਰੋਬਲਮ ਹੋ ਜਾਂਦੀ। ਜਿਹੜੇ ਸਵਾਲ ਹੈਗੇ ਆ, ਉਹਨਾਂ ਨੂੰ ਕਰਨ ਦੇ ਲਈ ਹਮੇਸ਼ਾ ਜੁੜੇ ਰਹੋ ਆਪਣੇ ਨਾਲ, ਸਮਝੋ, ਮੈਂ ਤੇ ਰਹੋ। ਤੇ ਇਹ ਮੈਥ ਦੀ ਹੈਗੀ ਆ ਅਭਿਆਸ ਤੁਹਾਡੇ ਮੈਥ 6 2.6 ਡਿਸਕਸ ਕਰੋ ਜੀ ਟਾਈਮ ਨਾਲ। ਅਮਨਦੀਪ ਕੌਰ, ਗੁੱਡ ਨਾਈਟ ਤਾਂ ਹੋ ਗਿਆ ਸਰ। ਵਰਿੰਦਰ ਜੀ ਆ ਗਏ ਸੀਗੇ, ਤੁਸੀਂ ਵੀ ਆ ਜਾਇਆ ਕਰੋ, ਬਾਕੀ ਸਟੂਡੈਂਟ ਵੀ ਟਾਈਮ ਨਾਲ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਡੇਲੀ ਰੋਜ਼ਾਨਾ ਮੈਥ ਦੇ ਸਵਾਲ ਸਮਝਣ ਦੇ ਲਈ, ਮੈਥ ਕਰਨ ਦੇ ਲਈ, ਮੈਥ ਦੇ ਵਿੱਚ ਬਹੁਤ ਤੇਜ਼ ਹੋਣ ਦੇ ਲਈ ਆਪਾਂ ਡੇਲੀ ਰੋਜ਼ਾਨਾ 7:30 ਤੋਂ 7:45 ਦੇ ਵਿਚਾਲੇ ਜਿਹੜੀ ਆ ਕਲਾਸ ਲਗਾਇਆ ਕਰਾਂਗੇ। ਸੋ ਤੁਸੀਂ ਇਸ ਤਰ੍ਹਾਂ ਦੇ ਸੌਖੇ ਸੌਖੇ ਵਧੀਆ ਵਧੀਆ ਸਵਾਲਾਂ ਨੂੰ ਕਰਕੇ ਆਪਣਾ ਮੈਥ ਦੇ ਵਿੱਚ ਬਹੁਤ ਸ਼ਾਰਪ ਹੋਵੋ, ਮੈਂ ਬਹੁਤ ਜ਼ਿਆਦਾ ਤੇਜ਼ ਹੋਵੋ। ਜਿੰਨਾ ਤੁਹਾਡਾ ਮੈਥ ਤੇਜ਼ ਹੋਵੇਗਾ, ਜਿੰਨਾ ਤੁਹਾਡਾ ਮੈਥ ਫਾਸਟ, ਜਿੰਨਾ ਤੁਹਾਡਾ ਕੈਲਕੂਲੇਸ਼ਨ, ਉਨਾ ਹੀ ਤੁਸੀਂ ਐਕਸਪਰਟ ਹੋਵੋਗੇ। ਆਪਾਂ ਕੱਲ੍ਹ ਤੋਂ ਅਗਰ ਕੋਈ ਤਾਂ ਉਹ ਮੈਨੂੰ ਦੱਸ ਸਕਦਾ ਜੀ, ਕਿਸੇ ਦੀ ਕੋਈ ਪ੍ਰੋਬਲਮ ਹੈ। ਸੋ ਇੱਕ ਥਾਟ, ਮਿਹਨਤ ਸਾਨੂੰ ਸਮਝ ਸਿਖਾਉਂਦੀ ਹੈ, ਮਿਹਨਤ ਸਾਨੂੰ ਸਿਆਣਾ ਕਰਦੀ ਹੈ, ਮਿਹਨਤ ਹੀ ਸਾਨੂੰ ਅੱਗੇ ਲੈ ਕੇ ਜਾਂਦੀ ਹੈ। ਮਿਹਨਤ ਤੋਂ ਬਿਨਾਂ ਕੁਝ ਵੀ ਹਾਸਲ ਕਰਨਾ ਸੰਭਵ ਨਹੀਂ ਹੁੰਦਾ। ਇਸ ਕਰਕੇ ਨਿਰੰਤਰ ਮਿਹਨਤ ਕਰਦੇ ਰਹੋ, ਨਿਰੰਤਰ ਯਤਨ ਕਰਦੇ ਰਹੋ, ਨਿਰੰਤਰ ਯਤਨਸ਼ੀਲ ਬਣੇ ਰਹੋ। ਕਦੇ ਵੀ ਮਨ ਨਿਰਾਸ਼ ਨਾ ਕਰੋ, ਕਦੇ ਵੀ ਉਦਾਸ ਨਾ ਹੋਵੋ। ਹਮੇਸ਼ਾ ਵਿਸ਼ਵਾਸ ਰੱਖੋ ਮਿਹਨਤ ਦੇ ਵਿੱਚ, ਹਮੇਸ਼ਾ ਕਰਦੇ ਰਹੋ ਸੱਚੀ ਸਾਫ ਸੁਥਰੀ ਮਿਹਨਤ। ਵਰਿੰਦਰ ਜੀ, good night, thank you very much. ਅੱਜ ਤੁਹਾਡਾ ਕਰਕੇ ਮੈਂ ਕਲਾਸ ਲਗਾਈ ਹੈ, so thank you very much.
ਸਲਾਈਡ ਆ ਜਿਹੜੀ ਉਹ ਜ਼ਰੂਰ ਕਰ ਲਓ, ਕਿਰਪਾ ਕਰਕੇ ਸਲਾਈਡ ਜ਼ਰੂਰ ਕਰ ਲਓ। ਵਰਿੰਦਰ ਜੀ, ਸਲਾਈਡ ਕਰ ਲਓ 2 ਮਿੰਟ। ਵਰਿੰਦਰ ਜੀ, ਸਲਾਈਡ ਕਰ ਲਓ। ਆਪਾਂ ਕੱਲ੍ਹ ਦੀ ਸਲਾਈਡ ਆ ਜਿਹੜੀ ਉਹ ਕਰਦੇ ਹਾਂ ਡਿਸਕਸ। ਹਾਂਜੀ, ਕੱਲ੍ਹ ਦੀ ਸਲਾਈਡ ਜ਼ਰੂਰ ਡਿਸਕਸ ਕਰਦੇ ਹਾਂ, 2 ਮਿੰਟ ਕੱਢ ਲਓ ਜੀ। ਹਾਂਜੀ, ਵੱਡਿਆਂ ਦਾ ਸਤਿਕਾਰ ਕਰੋ, ਥਾਟ ਆਫ ਡੇ ਆ ਜੀ। ਵੱਡਿਆਂ ਦਾ ਸਤਿਕਾਰ ਕਰੋ। ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹਮੇਸ਼ਾ ਸਾਨੂੰ, ਵੱਡਿਆਂ ਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ। ਸੋ ਸਲਾਈਡ ਸਾਡੀ ਤੁਹਾਡੇ ਸਾਹਮਣੇ ਪਈ ਆ। ਥਾਟ ਆਫ ਡੇ ਹੈਗਾ ਵੱਡਿਆਂ ਦਾ ਸਤਿਕਾਰ ਕਰੋ। ਸਾਨੂੰ ਹਮੇਸ਼ਾ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ, ਉਹਨਾਂ ਦੀ ਗੱਲ ਨੂੰ ਸੁਣਨਾ ਚਾਹੀਦਾ, ਸਮਝਣਾ ਚਾਹੀਦਾ। ਤੇ ਪ੍ਰਸ਼ਨ ਹੈਗਾ ਪਹਿਲਾ, ਸਰਹੰਦ ਵਿੱਚ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਬਾਰੇ ਵਜ਼ੀਰ ਖਾਨ ਨੂੰ ਕਿਸ ਨੇ ਸੂਚਨਾ ਦਿੱਤੀ? ਦੁਬਾਰਾ ਕੁਐਸਚਨ ਸੁਣ ਲਓ ਜੀ। ਸਰਹੰਦ ਵਿੱਚ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਬਾਰੇ ਵਜ਼ੀਰ ਖਾਨ ਨੂੰ ਕਿਸ ਨੇ ਸੂਚਨਾ ਦਿੱਤੀ? ਤਾਂ ਉਸ ਦਾ ਨਾਂ ਸੀ ਗੰਗੂ ਨਾਂ ਦੇ ਨੌਕਰ ਨੇ। ਗੰਗੂ ਕੌਣ ਸੀ? ਗੰਗੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਰਸੋਈ ਦੇ ਵਿੱਚ ਕੰਮ ਕਰਨ ਵਾਲਾ ਨੌਕਰ ਸੀ, ਪਰ ਉਸਨੇ ਪੈਸਿਆਂ ਦੇ ਲਾਲਚ ਵਿੱਚ ਆ ਕੇ ਛੋਟੇ ਸਾਹਿਬਜ਼ਾਦਿਆਂ ਦੇ ਬਾਰੇ ਸਰਹੰਦ ਵਜ਼ੀਰ ਖਾਨ ਨੂੰ ਸੂਚਨਾ ਦੇ ਦਿੱਤੀ ਤੇ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਫੜ ਲਿਆ ਗਿਆ। ਛੋਟੇ ਸਾਹਿਬਜ਼ਾਦਿਆਂ ਨੂੰ ਕਿਸ ਦੀ ਕਚਹਿਰੀ ਵਿੱਚ ਲਿਆਂਦਾ ਗਿਆ? ਛੋਟੇ ਸਾਹਿਬਜ਼ਾਦਿਆਂ ਨੂੰ ਕਿਸ ਦੀ ਕਚਹਿਰੀ ਵਿੱਚ ਲਿਆਂਦਾ ਗਿਆ? ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਲਿਆਂਦਾ ਗਿਆ। ਅਗਲਾ ਕੁਐਸਚਨ ਆ ਜੀ, ਠੰਡੇ ਬੁਰਜ ਵਿੱਚ ਕੈਦ ਛੋਟੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਦੁੱਧ ਪਿਆਉਣ ਕੀਤੀ। ਠੰਡੇ ਬੁਰਜ ਵਿੱਚ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ ਤੇ ਮਾਤਾ ਗੁਜਰੀ ਜੀ ਨੂੰ ਵੀ ਰੱਖਿਆ ਗਿਆ ਸੀ ਤੇ ਉਹਨਾਂ ਨੂੰ ਸ਼ਾਮ ਨੂੰ ਰਾਤ ਦੇ ਸਮੇਂ ਦੁੱਧ ਪਿਆਉਣ ਦੀ ਸੇਵਾ ਭਾਈ ਮੋਤੀ ਲਾਲ ਮਹਿਰਾ ਜੀ ਨੇ ਕੀਤੀ। ਸੋ ਬਹੁਤ ਸਾਡੇ ਸਤਿਕਾਰਯੋਗ ਨੇ। ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਲਈ ਕਿਸ ਨੇ ਸੋਨੇ ਦੀਆਂ ਮੋਹਰਾਂ ਦੇ ਕੇ ਜ਼ਮੀਨ ਖਰੀਦੀ ਸੀ? ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਲਈ ਕਿਸ ਨੇ ਸੋਨੇ ਦੀਆਂ ਮੋਹਰਾਂ ਦੇ ਕੇ ਜ਼ਮੀਨ ਖਰੀਦੀ ਸੀ ਦੀਵਾਨ ਟੋਡਰਮੱਲ ਜੀ। ਦੀਵਾਨ ਟੋਡਰਮੱਲ ਜੀ ਨੇ ਖੜੀਆਂ ਮੋਹਰਾਂ ਕਰਕੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ ਜ਼ਮੀਨ ਖਰੀਦੀ ਸੀ। ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕਿੱਥੇ ਸ਼ਹੀਦੀ ਜੋੜ ਜਾਂਦਾ ਹੈ? ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਰਹੰਦ ਸ੍ਰੀ ਫਤਿਹਗੜ੍ਹ ਸਾਹਿਬ ਵਿੱਚ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ। ਸੋ ਬਹੁਤ ਇਹ ਦਿਨ ਜਿਹੜੇ ਚੱਲ ਰਹੇ ਆ, ਬਹੁਤ ਸ਼ਕਤੀਸ਼ਾਲੀ ਆ, ਪ੍ਰੇਰਨਾ ਦੇਣ ਵਾਲੇ ਆ ਤੇ ਬਹੁਤ ਇਤਿਹਾਸਕ ਪੱਖ ਤੋਂ ਮਹੱਤਵਪੂਰਨ ਦਿਨ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਰਾ ਸਰਬੰਸ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੋਏ। ਸੋ ਇਹਨਾਂ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦਾ ਇਹ ਦਿਨ ਨੇ। ਸੋ ਆਓ ਸਾਰੇ ਛੋਟੇ ਸਾਹਿਬਜ਼ਾਦਿਆਂ ਦਾ ਸਤਿਕਾਰ ਕਰੀਏ। ਹਾਂਜੀ, ਅੱਜ ਦੀ ਸਲਾਈਡ ਦੇ ਵਰਡ ਨੇ ship, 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 shop, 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 shirt, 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 shoes, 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 shade, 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 shade. ਸੋ ਇਹ ਅੱਜ ਦੀ ਸਲਾਈਡ ਦੇ ਵਰਡ ਨੇ। ਸੋ ਸਾਰਿਆਂ ਨੂੰ ਅੱਜ ਦੇ ਦਿਨਾਂ ਨੂੰ, ਇਹਨਾਂ ਦਿਨਾਂ ਨੂੰ, ਸ਼ਹੀਦੀ ਦਿਨ ਚੱਲਦੇ ਆ, ਹਮੇਸ਼ਾ ਯਾਦ ਰੱਖੋ। ਛੋਟੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਰੱਖੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਕੱਲ੍ਹ ਮਿਲਦੇ ਹਾਂ ਇਸੇ ਟਾਈਮ ਦੁਬਾਰਾ। Thank you.